ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ 6 ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 10 ਵਿਦੇਸ਼ੀ ਹਥਿਆਰ ਬਰਾਮਦ ਕੀਤੇ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰ ਸੰਮੇਲਨ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਇਹ ਹਥਿਆਰ ਤਾਰੋਂ ਪਾਰ ਡਰੋਨ ਦੇ ਜ਼ਰੀਏ ਭਾਰਤ ਆਏ ਸਨ। ਤਫਤੀਸ਼ ਦੌਰਾਨ ਇਹ ਵੀ ਪਤਾ ਲੱਗਿਆ ਕਿ ਇਸ ਦੇ ਤਾਰ ਵਿਦੇਸ਼ ਵਿੱਚ ਬੈਠੇ ਇੱਕ ਗੈਂਗਸਟਰ ਦੇ ਨਾਲ ਜੁੜੇ ਹਨ ਅਤੇ ਉਸ ਦੇ ਹੁਕਮ ਤੇ ਹੀ ਇਹ ਹਥਿਆਰ ਪਾਕਿਸਤਾਨ ਦੇ ਸਮਗਲਰਾਂ ਕੋਲੋਂ ਖਰੀਦੇ ਗਏ ਸਨ। ਕਾਬੂ ਕੀਤੇ ਗਏ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਨੇ ਸਰਪੰਚ ਦੀ ਇਲੈਕਸ਼ਨ ਵੀ ਲੜੀ ਸੀ। ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਇਹ ਕੰਮ ਕਰਵਾਇਆ ਜਾ ਰਿਹਾ ਹੈ। ਤਫਤੀਸ਼ ਤੋਂ ਪਤਾ ਲੱਗਾ ਹੈ ਕਿ ਫੜੇ ਗਏ ਦੋਸ਼ੀਆਂ ਦੀ ਇਹ ਪਹਿਲੀ ਕਨਸਾਈਨਮੈਂਟ ਹੈ।
ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ 'ਚ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ 6 ਅਕਿਊਜ਼ਡ ਫੜੇ ਹੈ ਔਰ 10 ਸਫਿਸਟੀਕੇਟਡ ਵੈਪਨ ਫੜੇ ਗਏ ਹੈ, ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ 9 mm ਦੇ ਤੇ ਬਾਕੀ .32 ਬੋਰ ਦੇ ਬੜੇ ਸਫਿਸਟੀਕੇਟਡ ਵੈਪਨ ਨੇ ਤੇ 17 ਦੇ ਕਰੀਬ ਕਾਰਟ੍ਰਿਜਸ ਨੇ। ਜਿਹੜੇ ਮੁਲਜ਼ਮ ਨੇ, ਇਹ ਸਾਰਾ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਗੱਲ ਪਤਾ ਲੱਗੀ ਹੈ ਕਿ ਇਹ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਉਹਦੇ ਚ ਅੰਮ੍ਰਿਤਪਾਲ ਸਿੰਘ ਹੈ, ਸਨ of Surinder Singh, ਇਹ ਸ਼ੇਰਪੁਰ ਦਾ ਹੈ, ਸੇਖਵਾਂ ਥਾਣਾ ਹੈਗਾ, ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ ਹੈ। ਦੂਜਾ ਪ੍ਰਭਦੀਪ ਏਲੀਅਸ ਹਰਮਨ ਹੈ, ਇਹ ਸੁਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ। ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ, ਜਿਹੜੇ ਅੰਮ੍ਰਿਤਸਰ ਬੇਸਡ ਨੇ, ਉਹਦੇ ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ। ਇਹ ਰੀਸੈਂਟਲੀ ਬੇਲ ਤੇ ਆਇਆ। ਇਹਦੇ ਖਿਲਾਫ 19 ਕੇਸਿਸ ਨੇ robbery, snatching, dacoity, Arms Act ਤੇ ਅਟੈਂਪਟ ਟੂ ਮਰਡਰ ਵਗੈਰਾ ਦੇ। ਔਰ ਜਿਹੜਾ ਇੱਕ ਇਹਦੇ ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ। ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ। ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੜਨ ਵਾਲਾ ਹੁਣ ਰਹਿੰਦਾ, ਇੱਕ ਹੈਗਾ ਕਰਨਵੀਰ ਮੀਰਾਂਕੋਟ ਦਾ। ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਸ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ। ਉਹ ਅੰਮ੍ਰਿਤਸਰ ਰੂਰਲ ਮੀਰਾਂਕੋਟ ਦਾ ਰਹਿਣ ਵਾਲਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ। ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ, ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਜਿਹੜੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ, ਕਿਉਂਕਿ 10 ਸਫਿਸਟੀਕੇਟਡ ਵੈਪਨ ਔਰ ਜਿਹਦੇ ਚ ਆਸਟਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ, ਸੋ ਉਹਦੇ 'ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ, ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ, ਉਹਦੇ 'ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ।
ਨਸ਼ਾ ਵੀ ਕੋਈ ਬਰਾਮਦ ਹੋਇਆ ਜੀ?
ਨਹੀਂ, ਨਸ਼ਾ ਨਹੀਂ ਜੀ, ਇਹ ਓਨਲੀ ਜਿਹੜਾ ਆਰਗੇਨਾਈਜ਼ ਕ੍ਰਾਈਮ ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਵੀ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ, ਸਪੈਸ਼ਲੀ ਜਿਹੜਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ, ਉਹਨਾਂ ਦਾ ਰੋਲ ਕੀ ਕੀ ਹੈ, ਹੋਰ ਕਿੰਨੇ ਲੋਕ ਨੇ ਜੁੜੇ ਹੋਏ। ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ 'ਚ ਹੋਰ ਵੀ ਆਉਣਾ ਚਾਹੀਦਾ, ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ, ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਣੀਆਂ। ਔਰ ਜਿਹੜੇ ਕੁਝ ਬੰਦੇ ਉਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਗਰ ਹੋਏ ਆ, ਉਹਨਾਂ ਤੇ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਕਰਮਵੀਰ ਕਿੱਥੋਂ ਦਾ ਰਹਿਣ ਵਾਲਾ, ਕੀ ਬੈਕਗ੍ਰਾਉਂਡ ਸਰ?
ਮੀਰਾਂਕੋਟ ਦਾ ਰਹਿਣ ਵਾਲਾ ਜੀ, ਇਹਦੇ ਅੰਮ੍ਰਿਤਸਰ ਰੂਰਲ ਦਾ ਦੋ ਮੁਕੱਦਮੇ ਦਰਜ ਹੈ, ਮੈਂ ਦੱਸਿਆ ਸੀ, ਇੱਕ ਐਨਡੀਪੀਐਸ ਦਾ ਐਸਟੀਐਫ ਵੱਲੋਂ, ਇੱਕ ਆਰਮਜ਼ ਐਕਟ ਦਾ ਖੰਨੇ ਡਿਸਟ੍ਰਿਕਟ 'ਚ।
ਸਰ, ਇਹ ਕਰਦੇ ਕੀ ਨੇ ਸਾਰੇ ਨੌਜਵਾਨ, ਕਿਉਂਕਿ ਚੰਗੇ ਘਰਾਂ ਤੋਂ ਲੱਗਦੇ?
ਮੈਂ ਦੱਸਦਾ, ਅੰਮ੍ਰਿਤਪਾਲ ਨੇ ਤਾਂ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਹੈ ਐਤਕੀ, ਜਿਹੜਾ ਅੰਮ੍ਰਿਤਪਾਲ ਕਿੰਗ ਪਿੰਨ ਹੈ ਬਟਾਲੇ ਵਾਲਾ। ਇਹ ਐਗਰੀਕਲਚਰਿਸਟ ਹੀ ਹੈ। ਉਹ 2-3 ਮਹੀਨੇ ਤੋਂ ਐਕਟਿਵ ਹੋਇਆ ਹੋਇਆ, ਜਦੋਂ ਦੇ ਇਹਦੇ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ, ਗੈਂਗਸਟਰਸ ਨਾਲ। ਇੱਕ ਪ੍ਰਭਦੀਪ ਹਰਮਨ ਹੈ, ਇਹ ਵੀ ਐਗਰੀਕਲਚਰ ਦਾ ਹੀ ਕੰਮ ਕਰਦਾ ਤੇ ਵੀ ਮੁਕੱਦਮਾ ਕੋਈ ਪਹਿਲਾਂ ਦਰਜ ਨਹੀਂ ਹੈ। ਵਿਨੋਦ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ, ਸਨੈਚਿੰਗ, ਅਸੌਲਟ, ਡਕੈਤੀ ਵਗੈਰਾ ਦੇ ਕਾਫੀ ਪਰਚੇ ਦਰਜ ਹੈ। ਯੁਵਰਾਜ ਹੈ ਲੜਕਾ, ਇਹ ਜੀਸੀਬੀ ਦਾ ਡਰਾਈਵਰ ਹੈ। ਇਹ ਸੁਖਰਾਬ ਹੈਗਾ, ਇਹਦੇ 'ਚ ਅਨਐਮਪਲੋਇਡ ਹੈ ਔਰ ਆਈਲਟਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਏਲੀਅਸ ਜੱਗੂ। ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ।
ਜਿਹਨੇ ਇਲੈਕਸ਼ਨ ਲੜੀ, ਟਾਰਗੇਟ ਕਿਹਨੂੰ ਰੱਖਿਆ?
ਇਲੈਕਸ਼ਨ ਜਿਹਨੇ ਲੜੀ ਆ, ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਹੈ?
ਨਹੀਂ, ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ। ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਹੈ, ਮੁੱਢਲੀ ਪੁੱਛਗਿੱਛ ਦੱਸਿਆ ਹੈ। ਅੰਮ੍ਰਿਤਪਾਲ ਸਿੰਘ ਸਨ of Surinder Singh ਹੈ ਜੀ। ਉਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਇਹਦਾ।
ਸਰ, ਇਹਨਾਂ ਨੇ ਕਰਨੇ ਕੀ ਸੀ ਇਹ ਹਥਿਆਰ ਸਾਰੇ?
ਯਾਰ, ਉਹ ਇਹਨਾਂ ਨੇ ਦੇ ਵਰ ਅਵੇਟਿੰਗ ਆਰਡਰਸ ਕਿ ਆਪਾਂ ਕਿੱਥੇ ਅੱਗੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਹੈ ਤੇ ਕੀ ਕਰਨਾ ਹੈ। ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਉਹਦੇ ਚ ਪੂਰਾ ਥੋਰਲੀ ਪ੍ਰੋਬ ਕਰ ਰਹੇ ਹਾਂ ਜੀ।
ਸਰ, ਜਿਹੜਾ ਵਿਦੇਸ਼ ਵਿੱਚ ਜਿਹੜਾ ਬੈਠਾ ਹੈਂਡਲਰ ਹੈ, ਉਹਦਾ ਨਾਮ ਜੇ ਪਾਕਿਸਤਾਨ ਦੇ ਬੈਠਾ ਕੋਈ
ਉਹ ਅਸੀਂ ਤਾਂ ਨਹੀਂ ਅਜੇ ਦੱਸ ਰਹੇ ਜੀ, ਦੋ ਚਾਰ ਬੰਦੇ ਫੜ ਲਈਏ ਅਸੀਂ, ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰ ਦਿਆਂਗੇ, ਕੋਈ ਪ੍ਰੋਬਲਮ ਨਹੀਂ।
ਸਰ, ਇਹ ਟੋਟਲ ਵੈਪਨ ਮੰਗਵਾਏ ਕਿੰਨੇ ਗਏ ਜੀ ਇਹਨਾਂ ਦੇ ਵੱਲੋਂ?
ਹਾਂਜੀ।
ਟੋਟਲ ਵੈਪਨ ਕਿੰਨੇ ਮੰਗਵਾਏ?
ਇਹ ਸਾਰੀ ਕਨਸਾਈਨਮੈਂਟ ਫੜੀ ਗਈ ਹੈ ਜੀ।
ਸਰ, ਇਹ ਆਪਸ ਵਿੱਚ ਕਿਸ ਤਰ੍ਹਾਂ ਲਿੰਕ ਹੋਏ ਸਾਰੇ?
ਦੇਖੋ, ਇਹ ਕੁਝ ਬੰਦੇ ਜਿਹੜੇ ਗੁਰਦਾਸਪੁਰ ਵਾਲੇ ਮੈਂ ਤੁਹਾਨੂੰ ਦੱਸਿਆ ਮੇਨ ਇਹੀ ਨੇ। ਉਹ ਤੋਂ ਸਾਨੂੰ ਗੱਲ ਚੱਲੀ ਵੀ ਕੁਝ ਅੰਮ੍ਰਿਤਸਰ ਦੇ ਵੀ ਬੰਦੇ ਆ, ਤਾਂ ਉਸ ਦੇ ਵਿੱਚ ਹੀ ਨਾਲ ਇਹ ਪੁਲਿਸ ਦਾ ਆਪਰੇਸ਼ਨ ਅੰਮ੍ਰਿਤਸਰ 'ਚ ਵੀ ਚਲਾਇਆ ਗਿਆ।
ਸਰ, ਸਾਰੇ ਇੰਪੋਰਟਡ ਵੈਪਨ ਨੇ ਸਾਰੇ ਆਲ
ਜਿਹੜੇ ਲੱਗ ਰਿਹਾ ਜੀ, ਜਿਹੜੇ ਬਟਾਲੇ ਵਾਲੀ ਕਨਸਾਈਨਮੈਂਟ ਦੇ ਵੈਪਨ ਨੇ, ਉਹਦੇ 'ਚ ਜਿਹ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਤੇ ਸੱਤ ਜਿਹੜੇ ਨਾ ਆਪਣੇ ਪੰਜ ਦੂਜੇ ਹੈਗੇ ਜਿਹੜੇ .32, ਉਹ ਇਹ ਲੱਗਦਾ ਕਿ ਬੜੇ ਸਫਿਸਟੀਕੇਟਡ ਆ, ਉਹ ਕ੍ਰਾਸ ਬਾਰਡਰ ਆਏ ਆ। ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਰਿਕਵਰ ਹੋਏ ਤਿੰਨ ਵੈਪਨ, ਉਹ ਜਿਹੜੇ ਹੈਗੇ ਉਹ ਇੱਥੋਂ ਦੇ ਆ, ਇੰਡੀਅਨ ਮੇਡ ਲੱਗ ਰਹੇ ਆ।
ਸਰ ਜੀ, ਵਿਦੇਸ਼ ਦੇ ਵਿੱਚ ਜਿਹੜਾ ਹੈਂਡਲਰ ਹੈ ਜਾਂ ਪਾਕਿਸਤਾਨ ਦਾ ਲਿੰਕ ਨਸ਼ੇ ਤੋਂ ਕੋਈ ਨਾ ਕੋਈ ਟਾਰਗੇਟ ਦਿੱਤਾ ਹੋਇਆ ਜਾਂ ਟਾਈਮ?
ਅਜੇ ਭਾਜੀ ਟਾਰਗੇਟ ਨਹੀਂ ਆਇਆ ਸਾਹਮਣੇ। ਆਪਾਂ ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨਿਟਲੀ ਤੁਹਾਨੂੰ ਦੱਸਾਂਗੇ।
ਇਸ ਤੋਂ ਪਹਿਲੇ ਵੀ ਸਰ
ਜਦੋਂ ਆਪਾਂ ਇਹ ਸਾਰਾ ਇਹਨਾਂ ਦਾ ਨੈਟਵਰਕ ਟੁੱਟ ਗਿਆ, ਸਮੈਸ਼ ਹੋ ਗਿਆ, ਜਿਹੜਾ ਆਰਮਸ ਰੈਕੇਟ ਆ ਉਹੀ ਖਤਮ ਹੋਇਆ, ਤਾਂ ਬੜੀ ਇਹਦੇ ਨਾਲ ਰਿਲੀਫ ਹੋਏਗਾ।
ਜਿਹੜੇ ਛੇ ਨੌਜਵਾਨ, ਇਹਨਾਂ ਦੇ ਪਹਿਲਾਂ ਪਰਚਾ ਹੈਗਾ?
ਹਾਂਜੀ।
ਜਿਹੜੇ ਛੇ ਨੌਜਵਾਨ ਜਿਹੜੇ ਫੜੇ?
ਨਹੀਂ, ਬਾਕੀ ਨਹੀਂ ਹੈਗਾ। ਸਿਰਫ ਤੁਹਾਨੂੰ ਦੱਸਿਆ ਕਰਮਜੀਤ ਜਿਹੜਾ ਕਰਮਵੀਰ ਜਿਹੜਾ ਭੱਜਿਆ ਹੋਇਆ ਉਹਦੇ ਤੇ ਹੈ, ਤੇ ਜਿਹੜਾ ਦੂਸਰਾ ਲੜਕਾ ਹੈਗਾ ਵਿਨੋਦ ਕੁਮਾਰ ਰੰਗੀਲਾ, ਇਹਦੇ ਤੇ ਹੈਗੇ ਜੀ 19 ਮੁਕੱਦਮੇ ਹੈ।
ਇਸ ਤੋਂ ਪਹਿਲੇ ਵੀ ਸਰ ਵੀ ਕੰਸਾਈਨਮੈਂਟ ਸੀਜ਼ ਕੀਤੀ ਇਹਨਾਂ ਨੇ?
ਨਹੀਂ, ਅਜੇ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਆ ਇਸ ਗੱਲ ਤੇ।
ਫਸਟ ਟਾਈਮ।
ਹੁਣ ਆਜੂਗੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਦਾ ਪਾਰਟ ਹੈ ਕਿ ਕਦੋਂ ਤੋਂ ਕਿੰਨੀ ਵਾਰੀ ਗਏ, ਉਹ ਸਾਰਾ ਅਸੀਂ ਟੈਕਨੀਕਲ ਐਵੀਡੈਂਸ ਨੂੰ ਵੀ ਨਾਲ ਇਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ ਉਹਨੂੰ ਵੀ ਵੈਰੀਫਾਈ ਕਰ ਰਹੇ ਨਾਲ।
ਆਏ ਡਰੋਨ ਦੇ ਥਰੂ?
ਸਰ, ਇਹ ਨਸ਼ੇ ਦੀ ਆਦੀ ਵੀ ਹੈਗੀ ਹੈ ਜੀ?
ਕੋਈ ਇਹੋ ਜਿਹੀ ਨਸ਼ੇ ਵਾਲੀ ਗੱਲ ਨਹੀਂ ਆਈ ਸਾਹਮਣੇ।
ਸਰ, ਡਰੋਨ ਦੇ ਥਰੂ ਹੋਏ ਸਾਰੇ?
ਅੰਮ੍ਰਿਤਸਰ ਤੋਂ ਚੀਫ ਐਡੀਟਰ ਪੰਕਜ ਬੌਬੀ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।